ਸਬ ਡਿਵੀਜ਼ਨ ਮਹਿਲ ਕਲਾਂ, ਜਿਹਦੇ ਵਿੱਚ ਥਾਣਾ ਮਹਿਲ ਕਲਾਂ, ਟੱਲੇਵਾਲ ਤੇ ਠੱਡੀਵਾਲ, ਸਾਰੀਆਂ ਪੰਚਾਇਤਾਂ ਨੂੰ, ਸਾਰੇ ਜਿਹੜੇ ਸਪੋਰਟਸ ਕਲੱਬ ਨੇ ਉਹਨਾਂ ਨੂੰ ਤੇ ਹੋਰ ਮੋਤਬਰ ਬੰਦਿਆਂ ਨੂੰ ਮੇਰੇ ਵੱਲੋਂ, ਜ਼ਿਲ੍ਹਾ ਪੁਲਿਸ ਬਰਨਾਲਾ ਵੱਲੋਂ ਇਹ ਬੇਨਤੀ ਹੈ ਕਿ ਪੰਜਾਬ ਸਰਕਾਰ ਦੇ ਚਲਾਏ ਹੋਏ ਜਿਹੜਾ ਡਰਾਈਵ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਇੱਕ ਸੰਪਰਕ ਮੀਟਿੰਗ ਜਿਹੜੀ ਹੈ ਮਿਤੀ ਤੇਈ ਜੂਨ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਸ਼ਗਨ ਪੈਲੇਸ, ਜਿਹੜਾ ਬਰਨਾਲਾ ਰਾਏਕੋਟ ਰੋਡ ਤੇ ਸਥਿਤ ਹੈ, ਉੱਥੇ ਇੱਕ ਦਸ ਤੋਂ ਬਾਰਾਂ ਤੱਕ ਇੱਕ ਮੀਟਿੰਗ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ ਜ਼ਿਲ੍ਹਾ ਪੁਲਿਸ ਬਰਨਾਲਾ ਵੱਲੋਂ। ਮੇਰੀ ਤੁਹਾਨੂੰ ਸਾਰੇ ਪਤਵੰਤੇ ਸੱਜਣ ਨੂੰ, ਸਾਰੇ ਨੌਜਵਾਨ ਵੀਰਾਂ ਨੂੰ ਇਹ ਬੇਨਤੀ ਹੈ ਕਿ ਇਸ ਮੁਹਿੰਮ ਦੇ ਵਿੱਚ ਸਾਨੂੰ ਤੁਹਾਡਾ ਸਹਿਯੋਗ ਬੜਾ ਮਿਲ ਰਿਹਾ ਆ। ਉਸ ਸੰਬੰਧੀ ਹੋਰ ਗੁਫ਼ਤਗੂ ਤੇ ਤੁਹਾਡੇ ਫੀਡਬੈਕ ਤੇ ਤੁਹਾਡੇ ਜਿਹੜੇ ਹੈ ਦਿੱਤੀ ਹੋਈ ਕੋਈ ਜਿਹੜੀ ਹੈ ਜਿਹੜਾ ਕਿਸੇ ਵੀ ਪ੍ਰਕਾਰ ਦਾ ਸੁਝਾਅ ਜਿਹੜਾ ਹੈ ਉਹ ਅਸੀਂ ਲੈਣਾ ਚਾਹੁੰਦੇ ਹਾਂ, ਜਿਸ ਵਿੱਚ ਮਾਨਯੋਗ ਐਸ ਐਸ ਪੀ ਸਾਹਿਬ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਸਾਹਿਬ ਤੇ ਹੋਰ ਸਾਡੇ ਜ਼ਿਲ੍ਹਾ ਬਰਨਾਲੇ ਦੇ ਪੁਲਿਸ ਅਫਸਰ ਸਾਹਿਬਾਨ ਸ਼ਿਰਕਤ ਕਰਨਗੇ। ਤੇ ਤੁਹਾਨੂੰ ਮੇਰੀ ਫਿਰ ਪੁਰਜ਼ੋਰ ਅਪੀਲ ਹੈ ਕਿ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸ਼ਗਨ ਪੈਲੇਸ, ਬਰਨਾਲਾ ਰਾਏਕੋਟ ਰੋਡ ਸਥਿਤ, ਇੱਥੇ ਸਾਡੀ ਇੱਕ ਸੰਪਰਕ ਮੀਟਿੰਗ ਹੈ, ਜਿਸ ਵਿੱਚ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਨੂੰ ਸਹਿਯੋਗ ਕਰੋਗੇ ਤੇ ਵੱਧ ਤੋਂ ਵੱਧ ਜਿਹੜੀ ਗਿਣਤੀ ਦੇ ਵਿੱਚ ਉਹਦੇ ਵਿੱਚ ਸ਼ਿਰਕਤ ਕਰੋਗੇ। ਧੰਨਵਾਦ।